ਤੁਹਾਡੇ ਕੋਲ ਅਥਾਰਟੀ ਹੈਗੀ ਆ, ਆਕਸੀਜਨ ਪੇਸ਼ੈਂਟ ਹੋਵੇ, ਪੇਸ਼ੈਂਟ ਦੀ ਆਕਸੀਜਨ।
ਉਸ ਇੱਧਰ ਹੀ ਜ਼ਰੂਰੀ ਕਿ ਇੱਧਰ ਜ਼ਰੂਰੀ ਹੈ?
ਨਹੀਂ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਪੀਜੀਆਈ ਤੋਂ ਵਾਪਸ ਆ ਰਿਹਾ।
ਪੇਸ ਇੱਕ ਮਿੰਟ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਹੈਗਾ ਪੀਜੀਆਈ ਤੋਂ।
ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ ਹੈ।
ਕੋਈ ਹਸਪਤਾਲ
ਆਕਸੀਜਨ ਵਾਲਾ ਪੇਸ਼ੈਂਟ ਜ਼ਰੂਰੀ ਨਹੀਂ ਹੈ। ਹੈ?
ਘਰ ਨੂੰ ਜਾ ਰਹੇ।
ਨਹੀਂ ਨਹੀਂ, ਅ- ਇੱਕ ਮਿੰਟ, ਘਰ ਨੂੰ ਜਾ ਰਿਹਾ ਪੇਸ਼ੈਂਟ, ਆਕਸੀਜਨ ਚੱਲ ਰਹੀ ਹੈ। ਜੇ ਆਕਸੀਜਨ ਖਤਮ ਤੇ ਜ਼ਿੰਮੇਦਾਰ ਹੋ?
ਕਿੱਦਾਂ?
ਤੁਸੀਂ ਜ਼ਿੰਮੇਦਾਰ ਹੋ?
ਮੈਂ ਕਿਹੜਾ ਜ਼ਿੰਮੇਦਾਰ ਹੂੰ?
ਨਹੀਂ, ਤੁਸੀਂ ਗੱਡੀ ਰੋਕ ਤੁਸੀਂ ਗੱਡੀ ਰੋਕੀ। ਨਹੀਂ, ਤੁਸੀਂ ਗੱਡੀ ਰੋਕੀ ਹੈ। ਦੇਖੋ, ਤੁਸੀਂ ਗੱਡੀ ਰੋਕੀ, ਕਿਉਂ ਰੋਕੀ?
ਪੀਜੀਆਈ ਤੋਂ ਛੁੱਟੀ ਮਿਲੀ ਹੈ ਨਾ?
ਛੁੱਟੀ ਨਹੀਂ ਮਿਲੀ, ਛੁੱਟੀ ਨਹੀਂ ਹੈਗੀ, ਦੇਖ ਲਓ ਪੇਪਰ। ਅਗਰ ਛੁੱਟੀ ਮੇਰੀ ਗੱਲ ਸੁਣੋ, ਪੇ- ਜੇ ਛੁੱਟੀ ਮਿਲੀ ਬਾਈ ਚਾਂਸ।
ਨਹੀਂ, ਪੀਜੀਆਈ। ਪੀਜੀਆਈ ਕਿਹੜਾ?
ਇੱਕ ਮਿੰਟ ਸਰ, ਇੱਕ ਇੱਕ ਮਿੰਟ, ਇੱਕ ਮਿੰਟ। ਤੁਸੀਂ ਫਿਰ ਰੋਕ ਰਹੇ ਹੋ, ਕਿਉਂ ਰੋਕ ਰਹੇ ਹੋ? ਪੇਸ਼ੈਂਟ ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ ਤੁਸੀਂ? ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ?
ਤੇ ਵੀਹ ਮਿੰਟ ਤੂੰ ਬੈਠ।
ਮੈਂ ਰੋਕ ਰਿਹਾ, ਤੁਹਾਡੀ ਵੀਡੀਓ ਬਣਾਉ। ਦੇਖੋ, ਆ ਕਰਾਲੀ ਵਾਲੇ ਦੇਖ ਲਓ ਜੀ, ਹਰ ਵਾਰ ਰੋਕਦੇ ਆ ਕਰਾਲੀ ਦੇ, ਠੀਕ ਹੈ। ਇਹ ਮੁਲਾਜ਼ਮ ਹੈ, ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ, ਪੇਸ਼ੈਂਟ ਆਕਸੀਜਨ ਤੇ ਆ, ਠੀਕ ਹੈ ਜੀ। ਆ ਦੇਖ ਲਓ ਤੁਸੀਂ ਖੁਦ।
ਛੁੱਟੀ ਮਿਲੀ ਦੀ ਆ।
ਹਾਂਜੀ ਸਰ, ਪੀਜੀਆਈ ਤੋਂ ਆਈ ਆ, ਕੁਮਾਰਮੀ ਹਸਪੀਟਲ ਜਾ ਰਹੀ ਹੈ।
ਹਾਂ। ਆਰਮੀ?
ਠੀਕ ਹੈ ਜੀ।
ਆਰਮੀ ਕਿਹੜਾ ਹਸਪਤਾਲ ਜਾ?
ਕੁਮਾਰਮੀ ਪ੍ਰਾਈਵੇਟ ਹਸਪੀਟਲ ਜਾ ਰਹੀ ਹੈ, ਐਂਬੂ ਤੇ ਪੇਸ਼ੈਂਟ ਹੈ, ਵੈਂਟੀਲੇਟਰ ਪੇਸ਼ੈਂਟ ਹੈ ਜੀ।
ਇਹਨਾਂ ਘਰ ਭੇਜਤਾ।
ਦੇਖੋ ਸਰ, ਘਰ ਨਹੀਂ ਭੇਜਿਆ, ਉਹ ਹਸਪੀਟਲ ਲੈ ਕੇ ਜਾ ਰਹੇ ਹੈ, ਠੀਕ ਹੈ। ਮੇਰੀ ਗੱਲ ਸੁਣੋ, ਇੱਕ ਸੈਕਿੰਡ, ਮੈਂ ਤੁਹਾਡੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਹੈ, ਠੀਕ ਹੈ। ਮੇਰੀ ਗੱਲ ਸੁਣੋ, ਮੈਂ ਖਾਲੀ ਨਹੀਂ ਹੈ, ਪੇਸ਼ੈਂਟ ਦੇਖ ਲਓ, ਹਲੋ, ਠੀਕ ਹੈ।
ਖਾਲੀ ਯੂਟਰਨ ਮਾਰਦਾ ਵੀ।
ਮੈਂ ਵੀਡੀਓ ਬਣਾ ਰਿਹਾ, ਮੈਂ ਤੁਹਾਡੀ ਵੀ ਵੀਡੀਓ ਬਣਾ ਰਿਹਾ। ਮੇਰੀ ਗੱਲ ਸੁਣੋ, ਮੇਰੇ ਨਾਲ ਬਹਿਸ ਨਹੀਂ ਕਰਦਾ ਮੈਂ, ਠੀਕ ਹੈ ਜਨਾਬ, ਕੋਈ ਦਿੱਕਤ ਨਹੀਂ। ਤੁਸੀਂ ਗੱਲ ਤਾਂ ਦੱਸੋ, ਤੁਹਾਡੇ ਕੋਲ ਅਥਾਰਟੀ ਹੈਗੀ ਆ, ਆਕਸੀਜਨ ਪੇਸ਼ੈਂਟ ਹੋਵੇ, ਪੇਸ਼ੈਂਟ ਦੀ ਆਕਸੀਜਨ।
ਉਸ ਇੱਧਰ ਹੀ ਜ਼ਰੂਰੀ ਕਿ ਇੱਧਰ ਜ਼ਰੂਰੀ ਹੈ?
ਨਹੀਂ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਪੀਜੀਆਈ ਤੋਂ ਵਾਪਸ ਆ ਰਿਹਾ।
ਪੇਸ ਇੱਕ ਮਿੰਟ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਹੈਗਾ ਪੀਜੀਆਈ ਤੋਂ।
ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ ਹੈ।
ਕੋਈ ਹਸਪਤਾਲ
ਆਕਸੀਜਨ ਵਾਲਾ ਪੇਸ਼ੈਂਟ ਜ਼ਰੂਰੀ ਨਹੀਂ ਹੈ। ਹੈ?
ਘਰ ਨੂੰ ਜਾ ਰਹੇ।
ਨਹੀਂ ਨਹੀਂ, ਅ- ਇੱਕ ਮਿੰਟ, ਘਰ ਨੂੰ ਜਾ ਰਿਹਾ ਪੇਸ਼ੈਂਟ, ਆਕਸੀਜਨ ਚੱਲ ਰਹੀ ਹੈ। ਜੇ ਆਕਸੀਜਨ ਖਤਮ ਤੇ ਜ਼ਿੰਮੇਦਾਰ ਹੋ?
ਕਿੱਦਾਂ?
ਤੁਸੀਂ ਜ਼ਿੰਮੇਦਾਰ ਹੋ?
ਮੈਂ ਕਿਹੜਾ ਜ਼ਿੰਮੇਦਾਰ ਹੂੰ?
ਨਹੀਂ, ਤੁਸੀਂ ਗੱਡੀ ਰੋਕ ਤੁਸੀਂ ਗੱਡੀ ਰੋਕੀ। ਨਹੀਂ, ਤੁਸੀਂ ਗੱਡੀ ਰੋਕੀ ਹੈ। ਦੇਖੋ, ਤੁਸੀਂ ਗੱਡੀ ਰੋਕੀ, ਕਿਉਂ ਰੋਕੀ?
ਪੀਜੀਆਈ ਤੋਂ ਛੁੱਟੀ ਮਿਲੀ ਹੈ ਨਾ?
ਛੁੱਟੀ ਨਹੀਂ ਮਿਲੀ, ਛੁੱਟੀ ਨਹੀਂ ਹੈਗੀ, ਦੇਖ ਲਓ ਪੇਪਰ। ਅਗਰ ਛੁੱਟੀ ਮੇਰੀ ਗੱਲ ਸੁਣੋ, ਪੇ- ਜੇ ਛੁੱਟੀ ਮਿਲੀ ਬਾਈ ਚਾਂਸ।
ਨਹੀਂ, ਪੀਜੀਆਈ। ਪੀਜੀਆਈ ਕਿਹੜਾ?
ਇੱਕ ਮਿੰਟ ਸਰ, ਇੱਕ ਇੱਕ ਮਿੰਟ, ਇੱਕ ਮਿੰਟ। ਤੁਸੀਂ ਫਿਰ ਰੋਕ ਰਹੇ ਹੋ, ਕਿਉਂ ਰੋਕ ਰਹੇ ਹੋ? ਪੇਸ਼ੈਂਟ ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ ਤੁਸੀਂ? ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ?
ਤੇ ਵੀਹ ਮਿੰਟ ਤੂੰ ਬੈਠ।
ਮੈਂ ਰੋਕ ਰਿਹਾ, ਤੁਹਾਡੀ ਵੀਡੀਓ ਬਣਾਉ। ਦੇਖੋ, ਆ ਕਰਾਲੀ ਵਾਲੇ ਦੇਖ ਲਓ ਜੀ, ਹਰ ਵਾਰ ਰੋਕਦੇ ਆ ਕਰਾਲੀ ਦੇ, ਠੀਕ ਹੈ। ਇਹ ਮੁਲਾਜ਼ਮ ਹੈ, ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ, ਪੇਸ਼ੈਂਟ ਆਕਸੀਜਨ ਤੇ ਆ, ਠੀਕ ਹੈ ਜੀ। ਆ ਦੇਖ ਲਓ ਤੁਸੀਂ ਖੁਦ।
ਛੁੱਟੀ ਮਿਲੀ ਦੀ ਆ।
ਹਾਂਜੀ ਸਰ, ਪੀਜੀਆਈ ਤੋਂ ਆਈ ਆ, ਕੁਮਾਰਮੀ ਹਸਪੀਟਲ ਜਾ ਰਹੀ ਹੈ, ਠੀਕ ਹੈ ਜੀ।
ਹਾਂ। ਆਰਮੀ? ਆਰਮੀ ਕਿਹੜਾ ਹਸਪਤਾਲ ਜਾ?
ਕੁਮਾਰਮੀ ਪ੍ਰਾਈਵੇਟ ਹਸਪੀਟਲ ਜਾ ਰਹੀ ਹੈ, ਐਂਬੂ ਤੇ ਪੇਸ਼ੈਂਟ ਹੈ, ਵੈਂਟੀਲੇਟਰ ਪੇਸ਼ੈਂਟ ਹੈ ਜੀ।
ਇਹਨਾਂ ਘਰ ਭੇਜਤਾ।
ਦੇਖੋ ਸਰ, ਘਰ ਨਹੀਂ ਭੇਜਿਆ, ਉਹ ਹਸਪੀਟਲ ਲੈ ਕੇ ਜਾ ਰਹੇ ਹੈ, ਠੀਕ ਹੈ।
ਪੀਜੇ ਦੇ ਉੱਪਰ ਕੋਈ ਪੀਜੇ ਦੇ ਉੱਪਰ ਕੋਈ ਹਸਪੀਟਲ
ਮੇਰੀ ਗੱਲ ਸੁਣੋ, ਇੱਕ ਸੈਕਿੰਡ, ਮੈਂ ਤੁਹਾਡੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਹੈ, ਠੀਕ ਹੈ।
ਪੀਜੇ ਦੇ ਉੱਪਰ ਕੋਈ ਖਾਲੀ ਊਟਰ ਮਾਰਦਾ ਵੀ ਆ।
ਮੇਰੀ ਗੱਲ ਸੁਣੋ, ਮੈਂ ਖਾਲੀ ਨਹੀਂ ਹੈ, ਪੇਸ਼ੈਂਟ ਦੇਖ ਲਓ, ਹਲੋ, ਠੀਕ ਹੈ। ਮੈਂ ਵੀਡੀਓ ਬਣਾ ਰਿਹਾ, ਮੈਂ ਤੁਹਾਡੀ ਵੀ ਵੀਡੀਓ ਬਣਾ ਰਿਹਾ।
ਮਾਰ ਦਿੱਤਾ ਨਾ। ਜ਼ਰੂਰੀ ਹੈ ਹੈਂ?
ਮੇਰੀ ਗੱਲ ਸੁਣੋ, ਮੇਰੇ ਨਾਲ ਬਹਿਸ ਨਹੀਂ ਕਰਦਾ ਮੈਂ, ਠੀਕ ਹੈ ਜਨਾਬ, ਕੋਈ ਦਿੱਕਤ ਨਹੀਂ।
ਮੈਂ ਨਹੀਂ ਬਸ ਕਰਦਾ।
ਤੁਸੀਂ ਗੱਲ ਤਾਂ ਦੱਸੋ, ਤੁਹਾਡੇ ਕੋਲ ਅਥਾਰਟੀ ਹੈਗੀ ਆ ਆਕਸੀਜਨ ਪੇਸ਼ੈਂਟ ਹੋਵੇ, ਪੇਸ਼ੈਂਟ ਦੀ ਆਕਸੀਜਨ
ਯਾਰ, ਉਸ ਇੱਧਰ ਹੀ ਜ਼ਰੂਰੀ ਕਿ ਇੱਧਰ ਹੀ ਜ਼ਰੂਰੀ ਹੈ?
ਨਹੀਂ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਇਹ ਪੀਜੇ ਤੋਂ ਆ ਰਿਹਾ, ਪੀਜੇ ਤੋਂ ਵਾਪਸ ਆ ਰਿਹਾ ਘਰ।
ਪੇਸ ਇੱਕ ਮਿੰਟ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਪੀਜੇ ਪੀਜੇ ਉੱਪਰ ਹਸਪਤਾਲ ਹੈਗਾ ਪੀਜੇ ਦੇ ਉੱਪਰ, ਪੀਜੇ ਉੱਪਰ ਕੋਈ ਹਸਪਤਾਲ ਨਹੀਂ।
ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ ਹੈ। ਆਕਸੀਜਨ ਵਾਲਾ ਪੇਸ਼ੈਂਟ ਜ਼ਰੂਰੀ ਨਹੀਂ ਹੈ।
ਘਰ ਨੂੰ ਜਾ ਰਹੇ ਸੀ, ਘਰ ਨੂੰ ਜਾ ਰਹੇ।
ਹੈ? ਨਹੀਂ ਨਹੀਂ, ਅ- ਇੱਕ ਮਿੰਟ, ਘਰ ਨੂੰ ਜਾ ਰਿਹਾ ਪੇਸ਼ੈਂਟ, ਆਕਸੀਜਨ ਚੱਲ ਰਹੀ ਹੈ, ਜੇ ਆਕਸੀਜਨ ਖਤਮ ਤੇ ਜ਼ਿੰਮੇਦਾਰ ਹੋ ਤੁਸੀਂ?
ਪੀਜੇ ਤੋਂ ਛੁੱਟੀ ਤੇ ਉਹਨੂੰ ਕਿੱਦਾਂ?
ਜ਼ਿੰਮੇਦਾਰ ਹੋ?
ਮੈਂ ਕਿਹੜਾ ਜ਼ਿੰਮੇਦਾਰ ਹੂੰ? ਚੱਲ ਦੇ ਦੋਨੂੰ, ਚੱਲ ਤੋਰ।
ਨਹੀਂ, ਤੁਸੀਂ ਗੱਡੀ ਰੋਕ ਤੁਸੀਂ ਗੱਡੀ ਰੋਕੀ ਨਹੀਂ, ਤੁਸੀਂ ਗੱਡੀ ਰੋਕੀ ਹੈ। ਦੇਖੋ, ਤੁਸੀਂ ਗੱਡੀ ਰੋਕੀ, ਕਿਉਂ ਰੋਕੀ?
ਪੀਜੇ ਤੋਂ ਛੁੱਟੀ ਮਿਲੀ ਹੈ ਨਾ?
ਛੁੱਟੀ ਨਹੀਂ ਮਿਲੀ, ਛੁੱਟੀ ਨਹੀਂ ਹੈਗੀ, ਦੇਖ ਲਓ ਪੇਪਰ।
ਪੀਜੇ ਨਹੀਂ, ਪੀਜੇ ਉੱਪਰ ਕਿਹੜਾ ਹਸਪੀਟਲ
ਅਗਰ ਛੁੱਟੀ, ਮੇਰੀ ਗੱਲ ਸੁਣੋ, ਪੇ- ਜੇ ਛੁੱਟੀ ਮਿਲੀ ਬਾਈ ਚਾਂਸ, ਇੱਕ ਮਿੰਟ ਸਰ, ਇੱਕ ਇੱਕ ਮਿੰਟ, ਇੱਕ ਮਿੰਟ, ਤੁਸੀਂ ਫਿਰ ਰੋਕ ਰਹੇ ਹੋ ਕਿਉਂ?
ਪੀਜੇ ਕਿਹੜਾ ਹਸਪਤਾਲ? ਤੂੰ ਵੀਹ ਮਿੰਟ ਖਰਾਬ ਕਰ, ਹੁਣ ਜਾ ਨਹੀਂ ਰਿਹਾ ਤੂੰ। ਤੈਨੂੰ ਜੱਪੇ ਵੀਹ ਮਿੰਟ ਹੋ ਗਏ। ਕਿਉਂ ਜਾ ਰਿਹਾ ਤੂੰ?
ਰੋਕ ਰਹੇ ਹੋ?
ਵੀਹ ਮਿੰਟ ਹੋ ਗਏ ਭੇਜ ਨੂੰ ਤੈਨੂੰ ਵੀਹ ਮਿੰਟ ਵੀਹ ਮਿੰਟ ਕਿਉਂ ਨਹੀਂ ਜਾ ਰਿਹਾ ਤੂੰ?
ਪੇਸ਼ੈਂਟ ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ ਤੁਸੀਂ? ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ?
ਤੂੰ ਤੇ ਵੀਹ ਮਿੰਟ ਤੂੰ ਬੈਠ ਖਰਾਬ ਕਰ।
ਮੈਂ ਰੋਕ ਰਿਹਾ, ਤੁਹਾਡੀ ਵੀਡੀਓ ਬਣਾਉ। ਦੇਖੋ, ਆ ਕਰਾਲੀ ਵਾਲੇ ਦੇਖ ਲਓ ਜੀ, ਹਰ ਵਾਰ ਰੋਕਦੇ ਆ ਕਰਾਲੀ ਦੇ, ਠੀਕ ਹੈ। ਇਹ ਮੁਲਾਜ਼ਮ ਹੈ, ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ, ਪੇਸ਼ੈਂਟ ਆਕਸੀਜਨ ਤੇ ਆ, ਠੀਕ ਹੈ ਜੀ। ਆ ਦੇਖ ਲਓ ਤੁਸੀਂ ਖੁਦ।
ਛੁੱਟੀ ਮਿਲੀ ਦੀ ਆ।
ਹਾਂਜੀ ਸਰ, ਪੀਜੀਆਈ ਤੋਂ ਆਈ ਆ, ਘੁਮਾਰਵੀਂ ਹਸਪੀਟਲ ਜਾ ਰਹੀ ਹੈ, ਠੀਕ ਹੈ ਜੀ।
ਇੱਕ ਵਾਰੀ ਹਾਂ, ਆਰਮੀ ਕਿੱਥੇ ਜਾ ਰਹੀ? ਆਰਮੀ ਕਿਹੜੇ ਹਸਪਤਾਲ ਜਾ ਰਹੀ?
ਘੁਮਾਰਵੀਂ ਪ੍ਰਾਈਵੇਟ ਹਸਪੀਟਲ ਜਾ ਰਹੀ ਹੈ, ਐਂਬੂ ਤੇ ਪੇਸ਼ੈਂਟ ਹੈ, ਵੈਂਟੀਲੇਟਰ ਪੇਸ਼ੈਂਟ ਹੈ ਜੀ।
ਤੇ ਨਾ ਘਰ ਭੇਜਤਾ।
ਦੇਖੋ ਸਰ, ਘਰ ਨਹੀਂ ਭੇਜਿਆ, ਉਹ ਹਸਪੀਟਲ ਲੈ ਕੇ ਜਾ ਰਹੇ ਹੈ, ਠੀਕ ਹੈ।
ਪੀਜੇ ਦੇ ਉੱਪਰ ਕੋਈ ਪੀਜੇ ਦੇ ਉੱਪਰ ਕੋਈ ਹਸਪੀਟਲ
ਮੇਰੀ ਗੱਲ ਸੁਣੋ, ਇੱਕ ਸੈਕਿੰਡ, ਮੈਂ ਤੁਹਾਡੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਹੈ, ਠੀਕ ਹੈ।
ਪੀਜੇ ਦੇ ਉੱਪਰ ਕੋਈ ਖਾਲੀ ਊਟਰ ਮਾਰਦਾ ਵੀ ਆ।
ਮੇਰੀ ਗੱਲ ਸੁਣੋ, ਮੈਂ ਖਾਲੀ ਨਹੀਂ ਹੈ, ਪੇਸ਼ੈਂਟ ਦੇਖ ਲਓ, ਹਲੋ, ਠੀਕ ਹੈ। ਮੈਂ ਵੀਡੀਓ ਬਣਾ ਰਿਹਾ, ਮੈਂ ਤੁਹਾਡੀ ਵੀ ਵੀਡੀਓ ਬਣਾ ਰਿਹਾ।
ਮਾਰ ਦਿੱਤਾ ਨਾ। ਜ਼ਰੂਰੀ ਹੈ ਹੈਂ?
ਮੇਰੀ ਗੱਲ ਸੁਣੋ, ਮੇਰੇ ਨਾਲ ਬਹਿਸ ਨਹੀਂ ਕਰਦਾ ਮੈਂ, ਠੀਕ ਹੈ ਜਨਾਬ, ਕੋਈ ਦਿੱਕਤ ਨਹੀਂ।
ਮੈਂ ਨਹੀਂ ਬਸ ਕਰਦਾ।
ਤੁਸੀਂ ਗੱਲ ਤਾਂ ਦੱਸੋ, ਤੁਹਾਡੇ ਕੋਲ ਅਥਾਰਟੀ ਹੈਗੀ ਆ ਆਕਸੀਜਨ ਪੇਸ਼ੈਂਟ ਹੋਵੇ, ਪੇਸ਼ੈਂਟ ਦੀ ਆਕਸੀਜਨ
ਯਾਰ, ਉਸ ਇੱਧਰ ਹੀ ਜ਼ਰੂਰੀ ਕਿ ਇੱਧਰ ਹੀ ਜ਼ਰੂਰੀ ਹੈ?
ਨਹੀਂ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਇਹ ਪੀਜੇ ਤੋਂ ਆ ਰਿਹਾ, ਪੀਜੇ ਤੋਂ ਵਾਪਸ ਆ ਰਿਹਾ ਘਰ।
ਪੇਸ ਇੱਕ ਮਿੰਟ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਪੀਜੇ ਪੀਜੇ ਉੱਪਰ ਹਸਪਤਾਲ ਹੈਗਾ ਪੀਜੇ ਦੇ ਉੱਪਰ, ਪੀਜੇ ਉੱਪਰ ਕੋਈ ਹਸਪਤਾਲ ਨਹੀਂ।
ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ ਹੈ। ਆਕਸੀਜਨ ਵਾਲਾ ਪੇਸ਼ੈਂਟ ਜ਼ਰੂਰੀ ਨਹੀਂ ਹੈ।
ਘਰ ਨੂੰ ਜਾ ਰਹੇ ਸੀ, ਘਰ ਨੂੰ ਜਾ ਰਹੇ।
ਹੈ? ਨਹੀਂ ਨਹੀਂ, ਅ- ਇੱਕ ਮਿੰਟ, ਘਰ ਨੂੰ ਜਾ ਰਿਹਾ ਪੇਸ਼ੈਂਟ, ਆਕਸੀਜਨ ਚੱਲ ਰਹੀ ਹੈ, ਜੇ ਆਕਸੀਜਨ ਖਤਮ ਤੇ ਜ਼ਿੰਮੇਦਾਰ ਹੋ ਤੁਸੀਂ?
ਪੀਜੇ ਤੋਂ ਛੁੱਟੀ ਤੇ ਉਹਨੂੰ ਕਿੱਦਾਂ?
ਜ਼ਿੰਮੇਦਾਰ ਹੋ?
ਮੈਂ ਕਿਹੜਾ ਜ਼ਿੰਮੇਦਾਰ ਹੂੰ? ਚੱਲ ਦੇ ਦੋਨੂੰ, ਚੱਲ ਤੋਰ।
ਨਹੀਂ, ਤੁਸੀਂ ਗੱਡੀ ਰੋਕ ਤੁਸੀਂ ਗੱਡੀ ਰੋਕੀ ਨਹੀਂ, ਤੁਸੀਂ ਗੱਡੀ ਰੋਕੀ ਹੈ। ਦੇਖੋ, ਤੁਸੀਂ ਗੱਡੀ ਰੋਕੀ, ਕਿਉਂ ਰੋਕੀ?
ਪੀਜੇ ਤੋਂ ਛੁੱਟੀ ਮਿਲੀ ਹੈ ਨਾ?
ਛੁੱਟੀ ਨਹੀਂ ਮਿਲੀ, ਛੁੱਟੀ ਨਹੀਂ ਹੈਗੀ, ਦੇਖ ਲਓ ਪੇਪਰ।
ਪੀਜੇ ਨਹੀਂ, ਪੀਜੇ ਉੱਪਰ ਕਿਹੜਾ ਹਸਪੀਟਲ ਪੀਜੇ ਕਿਹੜਾ ਹਸਪਤਾਲ?
ਅਗਰ ਛੁੱਟੀ, ਮੇਰੀ ਗੱਲ ਸੁਣੋ, ਪੇ- ਜੇ ਛੁੱਟੀ ਮਿਲੀ ਬਾਈ ਚਾਂਸ, ਇੱਕ ਮਿੰਟ ਸਰ, ਇੱਕ ਇੱਕ ਮਿੰਟ, ਇੱਕ ਮਿੰਟ, ਤੁਸੀਂ ਫਿਰ ਰੋਕ ਰਹੇ ਹੋ ਕਿਉਂ?
ਤੂੰ ਵੀਹ ਮਿੰਟ ਖਰਾਬ ਕਰ, ਹੁਣ ਜਾ ਨਹੀਂ ਰਿਹਾ ਤੂੰ। ਤੈਨੂੰ ਜੱਪੇ ਵੀਹ ਮਿੰਟ ਹੋ ਗਏ। ਕਿਉਂ ਜਾ ਰਿਹਾ ਤੂੰ?
ਰੋਕ ਰਹੇ ਹੋ?
ਵੀਹ ਮਿੰਟ ਹੋ ਗਏ ਭੇਜ ਨੂੰ ਤੈਨੂੰ ਵੀਹ ਮਿੰਟ ਵੀਹ ਮਿੰਟ ਕਿਉਂ ਨਹੀਂ ਜਾ ਰਿਹਾ ਤੂੰ?
ਪੇਸ਼ੈਂਟ ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ ਤੁਸੀਂ? ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ?
ਤੂੰ ਤੇ ਵੀਹ ਮਿੰਟ ਤੂੰ ਬੈਠ ਖਰਾਬ ਕਰ।
ਮੈਂ ਰੋਕ ਰਿਹਾ, ਤੁਹਾਡੀ ਵੀਡੀਓ ਬਣਾਉ। ਦੇਖੋ, ਆ ਕਰਾਲੀ ਵਾਲੇ ਦੇਖ ਲਓ ਜੀ, ਹਰ ਵਾਰ ਰੋਕਦੇ ਆ ਕਰਾਲੀ ਦੇ, ਠੀਕ ਹੈ। ਇਹ ਮੁਲਾਜ਼ਮ ਹੈ, ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ, ਪੇਸ਼ੈਂਟ ਆਕਸੀਜਨ ਤੇ ਆ, ਠੀਕ ਹੈ ਜੀ। ਆ ਦੇਖ ਲਓ ਤੁਸੀਂ ਖੁਦ।
ਛੁੱਟੀ ਮਿਲੀ ਦੀ ਆ।
ਹਾਂਜੀ ਸਰ, ਪੀਜੀਆਈ ਤੋਂ ਆਈ ਆ, ਘੁਮਾਰਮੀ ਹਸਪੀਟਲ ਜਾ ਰਹੀ ਹੈ।
ਹਾਂ।
ਠੀਕ ਹੈ ਜੀ।
ਆਰਮੀ ਕਿੱਥੇ ਜਾ ਰਹੀ? ਆਰਮੀ ਕਿਹੜੇ ਹਸਪਤਾਲ ਜਾ ਰਹੀ?
ਘੁਮਾਰਮੀ ਪ੍ਰਾਈਵੇਟ ਹਸਪੀਟਲ ਜਾ ਰਹੀ ਹੈ, ਐਂਬੂ ਤੇ ਪੇਸ਼ੈਂਟ ਹੈ, ਵੈਂਟੀਲੇਟਰ ਪੇਸ਼ੈਂਟ ਹੈ ਜੀ।
ਤੇ ਨਾ ਬ- ਘਰ ਭੇਜਤਾ।
ਦੇਖੋ ਸਰ, ਘਰ ਨਹੀਂ ਭੇਜਿਆ, ਉਹ ਹਸਪੀਟਲ ਲੈ ਕੇ ਜਾ ਰਹੇ ਹੈ, ਠੀਕ ਹੈ।
ਪੀਜੇ ਦੇ ਉੱਪਰ ਪੀਜੇ ਦੇ ਉੱਪਰ ਕੋਈ ਹਸਪਤਾਲ
ਮੇਰੀ ਗੱਲ ਸੁਣੋ, ਇੱਕ ਸੈਕਿੰਡ, ਮੈਂ ਤੁਹਾਡੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਹੈ, ਠੀਕ ਹੈ।
ਪੀਜੇ ਦੇ ਉੱਪਰ ਕੋਈ ਖਾਲੀ ਊਟਰ ਮਾਰਦਾ ਵੀ ਆ।
ਮੇਰੀ ਗੱਲ ਸੁਣੋ, ਮੈਂ ਖਾਲੀ ਨਹੀਂ ਹੈ, ਪੇਸ਼ੈਂਟ ਦੇਖ ਲਓ, ਹਲੋ, ਠੀਕ ਹੈ। ਮੈਂ ਵੀਡੀਓ ਬਣਾ ਰਿਹਾ, ਮੈਂ ਤੁਹਾਡੀ ਵੀ ਵੀਡੀਓ ਬਣਾ ਰਿਹਾ।
ਬਾਹਰ ਦਿੱਤਾ ਨਾ ਜ਼ਰੂਰੀ ਹੈ ਹੈਂ ਮੈਂ ਕਿਹੜੀ ਬਸ ਕਰਦਾ?
ਮੇਰੀ ਗੱਲ ਸੁਣੋ, ਮੇਰੇ ਨਾਲ ਬਹਿਸ ਨਹੀਂ ਕਰਦਾ ਮੈਂ, ਠੀਕ ਹੈ ਜਨਾਬ, ਕੋਈ ਦਿੱਕਤ ਨਹੀਂ। ਤੁਸੀਂ ਗੱਲ ਤਾਂ ਦੱਸੋ, ਤੁਹਾਡੇ ਕੋਲ ਅਥਾਰਟੀ ਹੈਗੀ ਆ ਆਕਸੀਜਨ ਪੇਸ਼ੈਂਟ ਹੋਵੇ, ਪੇਸ਼ੈਂਟ ਦੀ ਆਕਸੀਜਨ
ਯਾਰ, ਉਸ ਇੱਧਰ ਹੀ ਜ਼ਰੂਰੀ ਕਿ ਇੱਧਰ ਹੀ ਜ਼ਰੂਰੀ ਹੈ?
ਨਹੀਂ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਇਹ ਪੀਜੇ ਤੋਂ ਆ ਰਿਹਾ, ਪੀਜੇ ਤੋਂ ਵਾਪਸ ਆ ਰਿਹਾ ਘਰ।
ਪੇਸ ਇੱਕ ਮਿੰਟ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਪੀਜੇ ਪੀਜੇ ਉੱਪਰ ਹਸਪਤਾਲ ਹੈਗਾ ਪੀਜੇ ਦੇ ਉੱਪਰ?
ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ ਹੈ।
ਪੀਜੇ ਉੱਪਰ ਕੋਈ ਹਸਪਤਾਲ ਨਹੀਂ।
ਆਕਸੀਜਨ ਵਾਲਾ ਪੇਸ਼ੈਂਟ ਜ਼ਰੂਰੀ ਨਹੀਂ ਹੈ।
ਘਰ ਨੂੰ ਜਾ ਰਹੇ ਤੁਸੀਂ?
ਹੈ?
ਘਰ ਨੂੰ ਜਾ ਰਹੇ?
ਨਹੀਂ ਨਹੀਂ, ਅ- ਇੱਕ ਮਿੰਟ, ਘਰ ਨੂੰ ਜਾ ਰਿਹਾ ਪੇਸ਼ੈਂਟ, ਆਕਸੀਜਨ ਚੱਲ ਰਹੀ ਹੈ, ਜੇ ਆਕਸੀਜਨ ਖਤਮ ਤੇ ਜ਼ਿੰਮੇਦਾਰ ਹੋ ਤੁਸੀਂ?
ਪੀਜੇ ਤੋਂ ਛੁੱਟੀ ਕਰਨੀ ਕਿੱਦਾਂ?
ਜ਼ਿੰਮੇਦਾਰ ਹੋ?
ਮੈਂ ਕਿਹੜਾ ਜ਼ਿੰਮੇਦਾਰ ਹੂੰ? ਚੱਲ ਦੇ ਦੋਨੂੰ, ਚੱਲ ਦੋ।
ਨਹੀਂ, ਤੁਸੀਂ ਗੱਡੀ ਰੋਕ ਤੁਸੀਂ ਗੱਡੀ ਰੋਕੀ। ਨਹੀਂ, ਤੁਸੀਂ ਗੱਡੀ ਰੋਕੀ ਹੈ, ਦੇਖੋ, ਤੁਸੀਂ ਗੱਡੀ ਰੋਕੀ, ਕਿਉਂ ਰੋਕੀ?
ਪੀਜੇ ਤੋਂ ਛੁੱਟੀ ਮਿਲੀ ਹੈ ਨਾ?
ਛੁੱਟੀ ਨਹੀਂ ਮਿਲੀ, ਛੁੱਟੀ ਨਹੀਂ ਹੈਗੀ, ਦੇਖ ਲਓ ਪੇਪਰ।
ਪੀਜੇ ਨਹੀਂ, ਪੀਜੇ ਕਿਹੜਾ ਹਸਪੀਟਲ ਪੀਜੇ ਕਿਹੜਾ ਉੱਥੇ?
ਅਗਰ ਛੁੱਟੀ, ਮੇਰੀ ਗੱਲ ਸੁਣੋ, ਪੇ- ਜੇ ਛੁੱਟੀ ਮਿਲੀ ਬਾਈ ਚਾਂਸ, ਇੱਕ ਮਿੰਟ ਸਰ, ਇੱਕ ਇੱਕ ਮਿੰਟ, ਇੱਕ ਮਿੰਟ, ਤੁਸੀਂ ਫਿਰ ਰੋਕ ਰਹੇ ਹੋ ਕਿਉਂ?
ਤੂੰ ਵੀਹ ਮਿੰਟ ਖਰਾਬ ਕਰ, ਹੁਣ ਜਾ ਨਹੀਂ ਰਿਹਾ ਤੂੰ। ਤੈਨੂੰ ਜੱਪੇ ਵੀਹ ਮਿੰਟ ਹੋ ਗਏ। ਕਿਉਂ ਜਾ ਰਿਹਾ ਤੂੰ?
ਰੋਕ ਰਹੇ ਹੋ?
ਵੀਹ ਮਿੰਟ ਹੋ ਗਏ ਤੈਨੂੰ ਤੈਨੂੰ ਵੀਹ ਮਿੰਟ ਵੀਹ ਮਿੰਟ ਕਿਉਂ ਨੀ ਜਾ ਰਿਹਾ ਤੂੰ?
ਪੇਸ਼ੈਂਟ ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ ਤੁਸੀਂ? ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ?
ਤੂੰ ਤੇ ਵੀਹ ਮਿੰਟ ਤੂੰ ਬੈਠ ਖਰਾਬ
ਮੈਂ ਰੋਕ ਰਿਹਾ, ਤੁਹਾਡੀ ਵੀਡੀਓ ਬਣਾਉ, ਦੇਖੋ ਆ ਕਰਾਲੀ ਵਾਲੇ ਦੇਖ ਲਓ ਜੀ, ਹਰ ਵਾਰ ਰੋਕਦੇ ਆ ਕਰਾਲੀ ਦੇ, ਠੀਕ ਹੈ। ਇਹ ਮੁਲਾਜ਼ਮ ਹੈ, ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ, ਪੇਸ਼ੈਂਟ ਆਕਸੀਜਨ ਤੇ ਆ, ਠੀਕ ਹੈ ਜੀ। ਆਹ ਦੇਖ ਲਓ ਤੁਸੀਂ ਖੁਦ।
ਛੁੱਟੀ ਮਿਲੀ ਦੀ ਆ।
ਹਾਂਜੀ ਸਰ, ਪੀਜੀਆਈ ਤੋਂ ਆਈ ਆ, ਘੁਮਾਰਮੀ ਹਸਪੀਟਲ ਜਾ ਰਹੀ ਹੈ, ਠੀਕ ਹੈ ਜੀ।
ਹਾਂ। ਆਰਮੀ ਕਿੱਥੇ ਜਾ ਰਹੀ? ਆਰਮੀ ਕਿਹੜੇ ਹਸਪਤਾਲ ਜਾ ਰਹੀ?
ਘੁਮਾਰਮੀ ਪ੍ਰਾਈਵੇਟ ਹਸਪੀਟਲ ਜਾ ਰਹੀ ਹੈ, ਐਂਬੂ ਤੇ ਪੇਸ਼ੈਂਟ ਹੈ, ਵੈਂਟੀਲੇਟਰ ਪੇਸ਼ੈਂਟ ਹੈ ਜੀ।
ਤੇ ਨਾ ਬ- ਘਰ ਭੇਜਤਾ।
ਦੇਖੋ ਸਰ, ਘਰ ਨਹੀਂ ਭੇਜਿਆ, ਉਹ ਹਸਪੀਟਲ ਲੈ ਕੇ ਜਾ ਰਹੇ ਹੈ, ਠੀਕ ਹੈ।
ਪੀਜੇ ਦੇ ਉੱਪਰ ਪੀਜੇ ਦੇ ਉੱਪਰ ਕੋਈ ਹਸਪਤਾਲ
ਮੇਰੀ ਗੱਲ ਸੁਣੋ, ਇੱਕ ਸੈਕਿੰਡ, ਮੈਂ ਤੁਹਾਡੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਹੈ, ਠੀਕ ਹੈ।
ਪੀਜੇ ਦੇ ਉੱਪਰ ਕੋਈ ਖਾਲੀ ਊਟਰ ਮਾਰਦਾ ਵੀ ਆ।
ਮੇਰੀ ਗੱਲ ਸੁਣੋ, ਮੈਂ ਖਾਲੀ ਨਹੀਂ ਹੈ, ਪੇਸ਼ੈਂਟ ਦੇਖ ਲਓ, ਹਲੋ, ਠੀਕ ਹੈ। ਮੈਂ ਵੀਡੀਓ ਬਣਾ ਰਿਹਾ, ਮੈਂ ਤੁਹਾਡੀ ਵੀ ਵੀਡੀਓ ਬਣਾ ਰਿਹਾ।
ਬਾਹਰ ਦਿੱਤਾ ਨਾ ਜ਼ਰੂਰੀ ਹੈ ਹੈਂ ਕਿਹੜੀ ਬਸ ਕਰਦਾ?
ਮੇਰੀ ਗੱਲ ਸੁਣੋ, ਮੇਰੇ ਨਾਲ ਬਹਿਸ ਨਹੀਂ ਕਰਦਾ ਮੈਂ, ਠੀਕ ਹੈ ਜਨਾਬ, ਕੋਈ ਦਿੱਕਤ ਨਹੀਂ। ਤੁਸੀਂ ਗੱਲ ਤਾਂ ਦੱਸੋ, ਤੁਹਾਡੇ ਕੋਲ ਅਥਾਰਟੀ ਹੈਗੀ ਆ ਆਕਸੀਜਨ ਪੇਸ਼ੈਂਟ ਹੋਵੇ, ਪੇਸ਼ੈਂਟ ਦੀ ਆਕਸੀਜਨ
ਯਾਰ, ਉਸ ਇੱਧਰ ਹੀ ਜ਼ਰੂਰੀ ਕਿ ਇੱਧਰ ਹੀ ਜ਼ਰੂਰੀ ਹੈ?
ਨਹੀਂ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਇਹ ਪੀਜੇ ਤੋਂ ਆ ਰਿਹਾ, ਪੀਜੇ ਤੋਂ ਵਾਪਸ ਆ ਰਿਹਾ ਘਰ।
ਪੇਸ ਇੱਕ ਮਿੰਟ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਪੀਜੇ ਪੀਜੇ ਉੱਪਰ ਹਸਪਤਾਲ ਹੈਗਾ ਪੀਜੇ ਦੇ ਉੱਪਰ?
ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ ਹੈ।
ਪੀਜੇ ਉੱਪਰ ਕੋਈ ਹਸਪਤਾਲ ਨਹੀਂ।
ਆਕਸੀਜਨ ਵਾਲਾ ਪੇਸ਼ੈਂਟ ਜ਼ਰੂਰੀ ਨਹੀਂ ਹੈ।
ਘਰ ਨੂੰ ਜਾ ਰਹੇ ਤੁਸੀਂ?
ਹੈ?
ਘਰ ਨੂੰ ਜਾ ਰਹੇ?
ਨਹੀਂ ਨਹੀਂ, ਅ- ਇੱਕ ਮਿੰਟ, ਘਰ ਨੂੰ ਜਾ ਰਿਹਾ ਪੇਸ਼ੈਂਟ, ਆਕਸੀਜਨ ਚੱਲ ਰਹੀ ਹੈ, ਜੇ ਆਕਸੀਜਨ ਖਤਮ ਤੇ ਜ਼ਿੰਮੇਦਾਰ ਹੋ ਤੁਸੀਂ?
ਪੀਜੇ ਤੋਂ ਛੁੱਟੀ ਕਰਨੀ ਕਿੱਦਾਂ?
ਜ਼ਿੰਮੇਦਾਰ ਹੋ?
ਮੈਂ ਕਿਹੜਾ ਜ਼ਿੰਮੇਦਾਰ ਹੂੰ? ਚੱਲ ਦੇ ਦੋਨੂੰ, ਚੱਲ ਦੋ।
ਨਹੀਂ, ਤੁਸੀਂ ਗੱਡੀ ਰੋਕ ਤੁਸੀਂ ਗੱਡੀ ਰੋਕੀ। ਨਹੀਂ, ਤੁਸੀਂ ਗੱਡੀ ਰੋਕੀ ਹੈ, ਦੇਖੋ, ਤੁਸੀਂ ਗੱਡੀ ਰੋਕੀ, ਕਿਉਂ ਰੋਕੀ?
ਪੀਜੇ ਤੋਂ ਛੁੱਟੀ ਮਿਲੀ ਹੈ ਨਾ?
ਛੁੱਟੀ ਨਹੀਂ ਮਿਲੀ, ਛੁੱਟੀ ਨਹੀਂ ਹੈਗੀ, ਦੇਖ ਲਓ ਪੇਪਰ।
ਪੀਜੇ ਨਹੀਂ, ਪੀਜੇ ਕਿਹੜਾ ਹਸਪੀਟਲ ਪੀਜੇ ਕਿਹੜਾ ਉੱਥੇ?
ਅਗਰ ਛੁੱਟੀ, ਮੇਰੀ ਗੱਲ ਸੁਣੋ, ਪੇ- ਜੇ ਛੁੱਟੀ ਮਿਲੀ ਬਾਈ ਚਾਂਸ, ਇੱਕ ਮਿੰਟ ਸਰ, ਇੱਕ ਇੱਕ ਮਿੰਟ, ਇੱਕ ਮਿੰਟ, ਤੁਸੀਂ ਫਿਰ ਰੋਕ ਰਹੇ ਹੋ ਕਿਉਂ?
ਤੂੰ ਵੀਹ ਮਿੰਟ ਖਰਾਬ ਕਰ, ਹੁਣ ਜਾ ਨਹੀਂ ਰਿਹਾ ਤੂੰ। ਤੈਨੂੰ ਜੱਪੇ ਵੀਹ ਮਿੰਟ ਹੋ ਗਏ। ਕਿਉਂ ਜਾ ਰਿਹਾ ਤੂੰ?
ਰੋਕ ਰਹੇ ਹੋ?
ਵੀਹ ਮਿੰਟ ਹੋ ਗਏ ਤੈਨੂੰ ਤੈਨੂੰ ਵੀਹ ਮਿੰਟ ਵੀਹ ਮਿੰਟ ਕਿਉਂ ਨੀ ਜਾ ਰਿਹਾ ਤੂੰ?
ਪੇਸ਼ੈਂਟ ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ ਤੁਸੀਂ? ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ?
ਤੂੰ ਤੇ ਵੀਹ ਮਿੰਟ ਤੂੰ ਬੈਠ ਖਰਾਬ
ਮੈਂ ਰੋਕ ਰਿਹਾ, ਤੁਹਾਡੀ ਵੀਡੀਓ ਬਣਾਉ, ਦੇਖੋ ਆ ਕਰਾਲੀ ਵਾਲੇ ਦੇਖ ਲਓ ਜੀ, ਹਰ ਵਾਰ ਰੋਕਦੇ ਆ ਕਰਾਲੀ ਦੇ, ਠੀਕ ਹੈ। ਇਹ ਮੁਲਾਜ਼ਮ ਹੈ, ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ, ਪੇਸ਼ੈਂਟ ਆਕਸੀਜਨ ਤੇ ਆ, ਠੀਕ ਹੈ ਜੀ। ਆਹ ਦੇਖ ਲਓ ਤੁਸੀਂ ਖੁਦ।
ਛੁੱਟੀ ਮਿਲੀ ਦੀ ਆ।
ਹਾਂਜੀ ਸਰ, ਪੀਜੀਆਈ ਤੋਂ ਆਈ ਆ, ਕੁਮਾਰਮੀ ਹਸਪੀਟਲ ਜਾ ਰਹੀ ਹੈ।
ਹਾਂ।
ਠੀਕ ਹੈ ਜੀ।
ਆਰਮੀ ਕਿੱਥੇ ਜਾ ਰਹੀ? ਆਰਮੀ ਕਿਹੜੇ ਹਸਪਤਾਲ ਜਾ ਰਹੀ?
ਕੁਮਾਰਮੀ ਪ੍ਰਾਈਵੇਟ ਹਸਪੀਟਲ ਜਾ ਰਹੀ ਹੈ, ਐਂਬੂ ਤੇ ਪੇਸ਼ੈਂਟ ਹੈ, ਵੈਂਟੀਲੇਟਰ ਪੇਸ਼ੈਂਟ ਹੈ ਜੀ।
ਇਹਨਾਂ ਬ- ਘਰ ਭੇਜਤਾ।
ਦੇਖੋ ਸਰ, ਘਰ ਨਹੀਂ ਭੇਜਿਆ, ਉਹ ਹਸਪੀਟਲ ਲੈ ਕੇ ਜਾ ਰਹੇ ਹੈ। ਠੀਕ ਹੈ, ਮੇਰੀ ਗੱਲ ਸੁਣੋ, ਇੱਕ ਸੈਕਿੰਡ।
ਪੀਜੇ ਦੇ ਉੱਪਰ ਪੀਜੇ ਦੇ ਉੱਪਰ ਕੋਈ ਹਸਪਤਾਲ
ਮੈਂ ਤੁਹਾਡੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਹੈ। ਠੀਕ ਹੈ, ਮੇਰੀ ਗੱਲ ਸੁਣੋ, ਮੈਂ ਖਾਲੀ ਨਹੀਂ ਹੈ, ਪੇਸ਼ੈਂਟ ਦੇਖ ਲਓ, ਹਲੋ।
ਪੀਜੇ ਦੇ ਉੱਪਰ ਕੋਈ ਖਾਲੀ ਊਟਰ ਮਾਰਦਾ ਵੀ ਆ।
ਠੀਕ ਹੈ, ਮੈਂ ਵੀਡੀਓ ਬਣਾ ਰਿਹਾ, ਮੈਂ ਤੁਹਾਡੀ ਵੀ ਵੀਡੀਓ ਬਣਾ ਰਿਹਾ।
ਜ਼ਰੂਰੀ ਹੈ।
ਮੇਰੀ ਗੱਲ ਸੁਣੋ, ਮੇਰੇ ਨਾਲ ਬਹਿਸ ਨਹੀਂ ਕਰਦਾ ਮੈਂ, ਠੀਕ ਹੈ ਜਨਾਬ?
ਬਸ ਕਰਦਾ।
ਕੋਈ ਦਿੱਕਤ ਨਹੀਂ। ਤੁਸੀਂ ਗੱਲ ਤਾਂ ਦੱਸੋ, ਤੁਹਾਡੇ ਕੋਲ ਅਥਾਰਟੀ ਹੈਗੀ ਆ ਆਕਸੀਜਨ ਪੇਸ਼ੈਂਟ ਹੋਵੇ, ਪੇਸ਼ੈਂਟ ਦੀ ਆਕਸੀਜਨ
ਉਸ ਇੱਧਰ ਹੀ ਜ਼ਰੂਰੀ ਕਿ ਇੱਧਰ ਹੀ ਜ਼ਰੂਰੀ ਹੈ?
ਨਹੀਂ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਇਹ ਪੀਜੇ ਤੋਂ ਆ ਰਿਹਾ, ਪੀਜੇ ਤੋਂ ਵਾਪਸ ਆ ਰਿਹਾ ਘਰ।
ਪੇਸ ਇੱਕ ਮਿੰਟ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਪੀਜੇ ਉੱਪਰ ਹਸਪਤਾਲ ਹੈਗਾ ਪੀਜੇ ਦੇ ਉੱਪਰ?
ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ ਹੈ।
ਪੀਜੇ ਉੱਪਰ ਕੋਈ ਹਸਪਤਾਲ ਨਹੀਂ।
ਆਕਸੀਜਨ ਵਾਲਾ ਪੇਸ਼ੈਂਟ ਜ਼ਰੂਰੀ ਨਹੀਂ ਹੈ।
ਘਰ ਨੂੰ ਜਾ ਰਹੇ ਤੁਸੀਂ?
ਹੈ?
ਘਰ ਨੂੰ ਜਾ ਰਹੇ।
ਨਹੀਂ ਨਹੀਂ, ਅ- ਇੱਕ ਮਿੰਟ, ਘਰ ਨੂੰ ਜਾ ਰਿਹਾ ਪੇਸ਼ੈਂਟ, ਆਕਸੀਜਨ ਚੱਲ ਰਹੀ ਹੈ।
ਪੀਜੇ ਤੋਂ ਛੁੱਟੀ ਕਿਉਂ ਮਿਲੀ?
ਜੇ ਆਕਸੀਜਨ ਖਤਮ ਤੇ ਜ਼ਿੰਮੇਦਾਰ ਹੋ ਤੁਸੀਂ, ਜ਼ਿੰਮੇਦਾਰ ਹੋ।
ਕਿੱਦਾਂ? ਮੈਂ ਕਿਹੜਾ ਜ਼ਿੰਮੇਦਾਰ ਹੂੰ? ਚੱਲ ਦੇ ਦੋਨੂੰ।
ਨਹੀਂ, ਤੁਸੀਂ ਗੱਡੀ ਰੋਕ ਤੁਸੀਂ ਗੱਡੀ ਰੋਕੀ।
ਦੋ ਦੋ
ਨਹੀਂ, ਤੁਸੀਂ ਗੱਡੀ ਰੋਕੀ ਹੈ। ਦੇਖੋ, ਤੁਸੀਂ ਗੱਡੀ ਰੋਕੀ, ਕਿਉਂ ਰੋਕੀ?
ਪੀਜੇ ਤੋਂ ਛੁੱਟੀ ਮਿਲੀ ਹੈ ਨਾ?
ਛੁੱਟੀ ਨਹੀਂ ਮਿਲੀ, ਛੁੱਟੀ ਨਹੀਂ ਹੈਗੀ, ਦੇਖ ਲਓ ਪੇਪਰ।
ਪੀਜੇ ਨਹੀਂ, ਪੀਜੇ ਉੱਪਰ ਕਿਹੜਾ ਹਸਪੀਟਲ ਪੀਜੇ ਕਿਹੜਾ ਹਸਪਤਾਲ?
ਅਗਰ ਛੁੱਟੀ, ਮੇਰੀ ਗੱਲ ਸੁਣੋ, ਪੇ- ਜੇ ਛੁੱਟੀ ਮਿਲੀ ਬਾਈ ਚਾਂਸ, ਇੱਕ ਮਿੰਟ ਸਰ, ਇੱਕ ਇੱਕ ਮਿੰਟ, ਇੱਕ ਮਿੰਟ, ਤੁਸੀਂ ਫਿਰ ਰੋਕ ਰਹੇ ਹੋ ਕਿਉਂ ਰੋਕ ਰਹੇ ਹੋ?
ਤੂੰ ਵੀਹ ਮਿੰਟ ਖਰਾਬ ਕਰ, ਹੁਣ ਜਾ ਨਹੀਂ ਰਿਹਾ ਤੂੰ। ਤੈਨੂੰ ਜੱਪੇ ਵੀਹ ਮਿੰਟ ਹੋ ਗਏ। ਕਿਉਂ ਜਾ ਰਿਹਾ ਤੂੰ?
ਪੇਸ਼ੈਂਟ ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ ਤੁਸੀਂ?
ਤੈਨੂੰ ਵੀਹ ਮਿੰਟ ਵੀਹ ਮਿੰਟ ਕਿਉਂ ਨਹੀਂ ਜਾ ਰਿਹਾ ਤੂੰ?
ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ।
ਤੂੰ ਤੇ ਵੀਹ ਮਿੰਟ ਤੂੰ ਬੈਠ ਖਰਾਬ
ਮੈਂ ਰੋਕ ਰਿਹਾ, ਤੁਹਾਡੀ ਵੀਡੀਓ ਬਣਾਉ। ਦੇਖੋ, ਆ ਕਰਾਲੀ ਵਾਲੇ ਦੇਖ ਲਓ ਜੀ, ਹਰ ਵਾਰ ਰੋਕਦੇ ਆ ਕਰਾਲੀ ਦੇ। ਠੀਕ ਹੈ, ਇਹ ਮੁਲਾਜ਼ਮ ਹੈ, ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ, ਪੇਸ਼ੈਂਟ ਆਕਸੀਜਨ ਤੇ ਆ। ਠੀਕ ਹੈ ਜੀ, ਆਹ ਦੇਖ ਲਓ ਤੁਸੀਂ ਖੁਦ।
ਛੁੱਟੀ ਮਿਲੀ ਦੀ ਆ।
ਹਾਂਜੀ ਸਰ, ਪੀਜੀਆਈ ਤੋਂ ਆਈ ਆ, ਕੁਮਾਰਮੀ ਹਸਪੀਟਲ ਜਾ ਰਹੀ ਹੈ।
ਹਾਂ।
ਠੀਕ ਹੈ ਜੀ।
ਆਰਮੀ ਕਿੱਥੇ ਜਾ ਰਹੀ? ਆਰਮੀ ਕਿਹੜੇ ਹਸਪਤਾਲ ਜਾ ਰਹੀ?
ਕੁਮਾਰਮੀ ਪ੍ਰਾਈਵੇਟ ਹਸਪੀਟਲ ਜਾ ਰਹੀ ਹੈ, ਐਂਬੂ ਤੇ ਪੇਸ਼ੈਂਟ ਹੈ, ਵੈਂਟੀਲੇਟਰ ਪੇਸ਼ੈਂਟ ਹੈ ਜੀ।
ਇਹਨਾਂ ਬ- ਘਰ ਭੇਜਤਾ।
ਦੇਖੋ ਸਰ, ਘਰ ਨਹੀਂ ਭੇਜਿਆ, ਉਹ ਹਸਪੀਟਲ ਲੈ ਕੇ ਜਾ ਰਹੇ ਹੈ। ਠੀਕ ਹੈ, ਮੇਰੀ ਗੱਲ ਸੁਣੋ, ਇੱਕ ਸੈਕਿੰਡ।
ਪੀਜੇ ਦੇ ਉੱਪਰ ਪੀਜੇ ਦੇ ਉੱਪਰ ਕੋਈ ਹਸਪਤਾਲ?
ਮੈਂ ਤੁਹਾਡੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਹੈ। ਠੀਕ ਹੈ, ਮੇਰੀ ਗੱਲ ਸੁਣੋ, ਮੈਂ ਖਾਲੀ ਨਹੀਂ ਹੈ, ਪੇਸ਼ੈਂਟ ਦੇਖ ਲਓ, ਹਲੋ।
ਪੀਜੇ ਦੇ ਉੱਪਰ ਕੋਈ ਖਾਲੀ ਊਟਰ ਮਾਰਦਾ ਵੀ ਆ।
ਠੀਕ ਹੈ, ਮੈਂ ਵੀਡੀਓ ਬਣਾ ਰਿਹਾ, ਮੈਂ ਤੁਹਾਡੀ ਵੀ ਵੀਡੀਓ ਬਣਾ ਰਿਹਾ।
ਜ਼ਰੂਰੀ ਹੈ।
ਮੇਰੀ ਗੱਲ ਸੁਣੋ, ਮੇਰੇ ਨਾਲ ਬਹਿਸ ਨਹੀਂ ਕਰਦਾ ਮੈਂ, ਠੀਕ ਹੈ ਜਨਾਬ?
ਬਸ ਕਰਦਾ।
ਕੋਈ ਦਿੱਕਤ ਨਹੀਂ। ਤੁਸੀਂ ਗੱਲ ਤਾਂ ਦੱਸੋ, ਤੁਹਾਡੇ ਕੋਲ ਅਥਾਰਟੀ ਹੈਗੀ ਆ ਆਕਸੀਜਨ ਪੇਸ਼ੈਂਟ ਹੋਵੇ, ਪੇਸ਼ੈਂਟ ਦੀ ਆਕਸੀਜਨ
ਉਸ ਇੱਧਰ ਹੀ ਜ਼ਰੂਰੀ ਕਿ ਇੱਧਰ ਹੀ ਜ਼ਰੂਰੀ ਹੈ?
ਨਹੀਂ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਇਹ ਪੀਜੇ ਤੋਂ ਆ ਰਿਹਾ, ਪੀਜੇ ਤੋਂ ਵਾਪਸ ਆ ਰਿਹਾ ਘਰ।
ਪੇਸ ਇੱਕ ਮਿੰਟ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਪੀਜੇ ਉੱਪਰ ਹਸਪਤਾਲ ਹੈਗਾ ਪੀਜੇ ਦੇ ਉੱਪਰ?
ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ ਹੈ।
ਪੀਜੇ ਉੱਪਰ ਕੋਈ ਹਸਪਤਾਲ ਨਹੀਂ।
ਆਕਸੀਜਨ ਵਾਲਾ ਪੇਸ਼ੈਂਟ ਜ਼ਰੂਰੀ ਨਹੀਂ ਹੈ।
ਘਰ ਨੂੰ ਜਾ ਰਹੇ ਤੁਸੀਂ?
ਹੈ?
ਘਰ ਨੂੰ ਜਾ ਰਹੇ।
ਨਹੀਂ ਨਹੀਂ, ਅ- ਇੱਕ ਮਿੰਟ, ਘਰ ਨੂੰ ਜਾ ਰਿਹਾ ਪੇਸ਼ੈਂਟ, ਆਕਸੀਜਨ ਚੱਲ ਰਹੀ ਹੈ।
ਪੀਜੇ ਤੋਂ ਛੁੱਟੀ ਕਿਉਂ ਮਿਲੀ?
ਜੇ ਆਕਸੀਜਨ ਖਤਮ ਤੇ ਜ਼ਿੰਮੇਦਾਰ ਹੋ ਤੁਸੀਂ, ਜ਼ਿੰਮੇਦਾਰ ਹੋ।
ਕਿੱਦਾਂ? ਮੈਂ ਕਿਹੜਾ ਜ਼ਿੰਮੇਦਾਰ ਹੂੰ? ਚੱਲ ਦੇ ਦੋਨੂੰ।
ਨਹੀਂ, ਤੁਸੀਂ ਗੱਡੀ ਰੋਕ ਤੁਸੀਂ ਗੱਡੀ ਰੋਕੀ।
ਦੋ ਦੋ
ਨਹੀਂ, ਤੁਸੀਂ ਗੱਡੀ ਰੋਕੀ ਹੈ। ਦੇਖੋ, ਤੁਸੀਂ ਗੱਡੀ ਰੋਕੀ, ਕਿਉਂ ਰੋਕੀ?
ਪੀਜੇ ਤੋਂ ਛੁੱਟੀ ਮਿਲੀ ਹੈ ਨਾ?
ਛੁੱਟੀ ਨਹੀਂ ਮਿਲੀ, ਛੁੱਟੀ ਨਹੀਂ ਹੈਗੀ, ਦੇਖ ਲਓ ਪੇਪਰ।
ਪੀਜੇ ਨਹੀਂ, ਪੀਜੇ ਉੱਪਰ ਕਿਹੜਾ ਹਸਪੀਟਲ ਪੀਜੇ ਕਿਹੜਾ ਹਸਪਤਾਲ?
ਅਗਰ ਛੁੱਟੀ, ਮੇਰੀ ਗੱਲ ਸੁਣੋ, ਪੇ- ਜੇ ਛੁੱਟੀ ਮਿਲੀ ਬਾਈ ਚਾਂਸ, ਇੱਕ ਮਿੰਟ ਸਰ, ਇੱਕ ਇੱਕ ਮਿੰਟ, ਇੱਕ ਮਿੰਟ, ਤੁਸੀਂ ਫਿਰ ਰੋਕ ਰਹੇ ਹੋ ਕਿਉਂ ਰੋਕ ਰਹੇ ਹੋ?
ਤੂੰ ਵੀਹ ਮਿੰਟ ਖਰਾਬ ਕਰ, ਹੁਣ ਜਾ ਨਹੀਂ ਰਿਹਾ ਤੂੰ। ਤੈਨੂੰ ਜੱਪੇ ਵੀਹ ਮਿੰਟ ਹੋ ਗਏ। ਕਿਉਂ ਜਾ ਰਿਹਾ ਤੂੰ? ਵੀਹ ਮਿੰਟ ਹੋ ਗਏ।
ਪੇਸ਼ੈਂਟ ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ ਤੁਸੀਂ?
ਤੈਨੂੰ ਵੀਹ ਮਿੰਟ ਵੀਹ ਮਿੰਟ ਕਿਉਂ ਨਹੀਂ ਜਾ ਰਿਹਾ ਤੂੰ?
ਆਕਸੀਜਨ ਤੇ ਜ਼ਿੰਮੇਦਾਰ ਹੈਗੇ ਹੋ।
ਤੂੰ ਤੇ ਵੀਹ ਮਿੰਟ ਤੂੰ ਬੈਠ ਖਰਾਬ
ਮੈਂ ਰੋਕ ਰਿਹਾ, ਤੁਹਾਡੀ ਵੀਡੀਓ ਬਣਾਉ। ਦੇਖੋ, ਆ ਕਰਾਲੀ ਵਾਲੇ ਦੇਖ ਲਓ ਜੀ, ਹਰ ਵਾਰ ਰੋਕਦੇ ਆ ਕਰਾਲੀ ਦੇ। ਠੀਕ ਹੈ, ਇਹ ਮੁਲਾਜ਼ਮ ਹੈ, ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ, ਪੇਸ਼ੈਂਟ ਆਕਸੀਜਨ ਤੇ ਆ। ਠੀਕ ਹੈ ਜੀ, ਆਹ ਦੇਖ ਲਓ ਤੁਸੀਂ ਖੁਦ।
ਛੁੱਟੀ ਮਿਲੀ ਦੀ ਆ।
ਹਾਂਜੀ ਸਰ, ਪੀਜੀਆਈ ਤੋਂ ਆਈ ਆ, ਕੁਮਾਰਮੀ ਹਸਪੀਟਲ ਜਾ ਰਹੀ ਹੈ।
ਹਾਂ।
ਠੀਕ ਹੈ ਜੀ।
ਆਰਮੀ ਕਿੱਥੇ ਜਾ ਰਹੀ? ਆਰਮੀ ਕਿਹੜੇ ਹਸਪੀਟਲ ਜਾ ਰਹੀ?
ਕੁਮਾਰਮੀ ਪ੍ਰਾਈਵੇਟ ਹਸਪੀਟਲ ਜਾ ਰਹੀ ਹੈ, ਐਂਬੂ ਤੇ ਪੇਸ਼ੈਂਟ ਹੈ, ਵੈਂਟੀਲੇਟਰ ਪੇਸ਼ੈਂਟ ਹੈ ਜੀ।
ਕੋਈ ਨਾ ਘਰ ਭੇਜਤਾ।
ਦੇਖੋ ਸਰ, ਘਰ ਨਹੀਂ ਭੇਜਿਆ, ਉਹ ਹਸਪੀਟਲ ਲੈ ਕੇ ਜਾ ਰਹੇ ਹੈ, ਠੀਕ ਹੈ।
ਪੀਜੇ ਦੇ ਉੱਪਰ ਕੋਈ ਪੀਜੇ ਦੇ ਉੱਪਰ ਕੋਈ ਹਸਪੀਟਲ
ਮੇਰੀ ਗੱਲ ਸੁਣੋ, ਇੱਕ ਸੈਕਿੰਡ, ਮੈਂ ਤੁਹਾਡੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਹੈ, ਠੀਕ ਹੈ।
ਪੀਜੇ ਦੇ ਉੱਪਰ ਕੋਈ ਤੂੰ ਖਾਲੀ ਊਟਰ ਮਾਰਦਾ ਵੀ ਆ।
ਮੇਰੀ ਗੱਲ ਸੁਣੋ, ਮੈਂ ਖਾਲੀ ਨਹੀਂ ਹੈ, ਪੇਸ਼ੈਂਟ ਦੇਖ ਲਓ, ਹਲੋ, ਠੀਕ ਹੈ। ਮੈਂ ਵੀਡੀਓ ਬਣਾ ਰਿਹਾ, ਮੈਂ ਤੁਹਾਡੀ ਵੀ ਵੀਡੀਓ ਬਣਾ ਰਿਹਾ।
ਬਾਹਰ ਦਿੱਤਾ ਨਾ ਜ਼ਰੂਰੀ ਹੈ।
ਮੇਰੀ ਗੱਲ ਸੁਣੋ, ਮੇਰੇ ਨਾਲ ਬਹਿਸ ਨਹੀਂ ਕਰਦਾ ਮੈਂ, ਠੀਕ ਹੈ ਜਨਾਬ, ਕੋਈ ਦਿੱਕਤ ਨਹੀਂ।
ਹੈਂ? ਮੈਂ ਨਹੀਂ ਬਸ ਕਰਦਾ।
ਤੁਸੀਂ ਗੱਲ ਤਾਂ ਦੱਸੋ, ਤੁਹਾਡੇ ਕੋਲ ਅਥਾਰਟੀ ਹੈਗੀ ਆ ਆਕਸੀਜਨ ਪੇਸ਼ੈਂਟ ਹੋਵੇ, ਪੇਸ਼ੈਂਟ ਦੀ ਆਕਸੀਜਨ
ਯਾਰ, ਉਸ ਇੱਧਰ ਹੀ ਜ਼ਰੂਰੀ ਕਿ ਇੱਧਰ ਜ਼ਰੂਰੀ ਹੈ?
ਨਹੀਂ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਇਹ ਪੀਜੇ ਤੋਂ ਆ ਰਿਹਾ, ਪੀਜੇ ਤੋਂ ਵਾਪਸ ਆ ਰਿਹਾ ਘਰ।
ਇਹ ਪੇਸ ਇੱਕ ਮਿੰਟ, ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ।
ਪੀਜੇ ਪੀਜੇ ਉੱਪਰ ਕੋਈ ਹਸਪਤਾਲ ਹੈਗਾ? ਪੀਜੇ ਤੋਂ ਉੱਪਰ ਪੀਜੇ ਉੱਪਰ ਕੋਈ ਹਸਪਤਾਲ ਨਹੀਂ।
ਪੇਸ਼ੈਂਟ ਆਕਸੀਜਨ ਵਾਲਾ ਜ਼ਰੂਰੀ ਨਹੀਂ ਹੈ। ਆਕਸੀਜਨ ਵਾਲਾ ਪੇਸ਼ੈਂਟ ਜ਼ਰੂਰੀ ਨਹੀਂ ਹੈ।
ਘਰ ਨੂੰ ਜਾ ਰਹੇ ਸੀ, ਘਰ ਨੂੰ ਜਾ ਰਹੇ।
ਹੈ? ਨਹੀਂ ਨਹੀਂ, ਅ- ਇੱਕ ਮਿੰਟ, ਘਰ ਨੂੰ ਜਾ ਰਿਹਾ ਪੇਸ਼ੈਂਟ, ਆਕਸੀਜਨ ਚੱਲ ਰਹੀ ਹੈ, ਜੇ ਆਕਸੀਜਨ ਖਤਮ ਤੇ ਜ਼ਿੰਮੇਦਾਰ ਹੋ ਤੁਸੀਂ, ਜ਼ਿੰਮੇਦਾਰ ਹੋ।
ਪੀਜੇ ਤੋਂ ਛੁੱਟੀ ਕਿਉਂ ਨਹੀਂ? ਕਿੱਦਾਂ? ਮੈਂ ਕਿਹੜਾ ਜ਼ਿੰਮੇਦਾਰ ਹੂੰ? ਚੱਲ ਦੇ ਦੋਨੂੰ ਚੱਲ ਚੱਲ ਦੋ
ਨਹੀਂ, ਤੁਸੀਂ ਗੱਡੀ ਰੋਕ ਤੁਸੀਂ ਗੱਡੀ ਰੋਕੀ। ਨਹੀਂ, ਤੁਸੀਂ ਗੱਡੀ ਰੋਕੀ ਹੈ, ਦੇਖੋ, ਤੁਸੀਂ ਗੱਡੀ ਰੋਕੀ, ਕਿਉਂ ਰੋਕੀ?
ਪੀਜੇ ਤੋਂ ਛੁੱਟੀ ਮਿਲੀ ਹੈ ਨਾ?
ਛੁੱਟੀ ਨਹੀਂ ਮਿਲੀ, ਛੁੱਟੀ ਨਹੀਂ ਹੈਗੀ, ਦੇਖ ਲਓ ਪੇਪਰ।
ਪੀਜੇ ਨਹੀਂ, ਪੀਜੇ ਉੱਪਰ ਕਿਹੜਾ ਹਸਪੀਟਲ?
ਅਗਰ ਛੁੱਟੀ, ਮੇਰੀ ਗੱਲ ਸੁਣੋ, ਪੇ- ਜੇ ਛੁੱਟੀ ਮਿਲੀ ਬਾਈ ਚਾਂਸ, ਇੱਕ ਮਿੰਟ ਸਰ, ਇੱਕ ਇੱਕ ਮਿੰਟ, ਇੱਕ ਮਿੰਟ, ਤੁਸੀਂ ਫਿਰ ਰੋਕ ਰਹੇ ਹੋ ਕਿਉਂ?
ਪੀਜੇ ਕਿਹੜਾ ਹਸਪੀਟਲ? ਤੂੰ ਵੀਹ ਮਿੰਟ ਖਰਾਬ ਕਰ, ਹੁਣ ਜਾ ਨਹੀਂ ਰਿਹਾ ਤੂੰ। ਤੈਨੂੰ ਜੱਪੇ ਵੀਹ ਮਿੰਟ ਹੋ ਗਏ। ਕਿਉਂ ਜਾ ਰਿਹਾ ਤੂੰ?
ਰੋਕ ਰਹੇ ਹੋ?
ਵੀਹ ਮਿੰਟ ਹੋ ਗਏ ਭੇਜ ਨੂੰ ਤੈਨੂੰ ਵੀਹ ਮਿੰਟ ਵੀਹ ਮਿੰਟ ਕਿਉਂ ਨੀ ਜਾ ਰਿਹਾ ਤੂੰ?
ਪੇਸ਼ੈਂਟ ਆਕਸੀਜਨ ਤੇ ਜ਼ਿੰਮੇਦਾਰ ਰਹਿ ਗਏ ਹੋ ਤੁਸੀਂ, ਆਕਸੀਜਨ ਤੇ ਜ਼ਿੰਮੇਦਾਰ ਰਹਿ ਗਏ ਹੋ।
ਤੂੰ ਤੇ ਵੀਹ ਮਿੰਟ ਤੂੰ ਬੈਠ ਖਰਾਬ ਕਰ।
ਮੈਂ ਰੋਕ ਰਿਹਾ, ਤੁਹਾਡੀ ਵੀਡੀਓ ਬਣਾਉ। ਦੇਖੋ, ਆ ਕਰਾਲੀ ਵਾਲੇ ਦੇਖ ਲਓ ਜੀ, ਹਰ ਵਾਰ ਰੋਕਦੇ ਆ ਕਰਾਲੀ ਦੇ, ਠੀਕ ਹੈ। ਇਹ ਮੁਲਾਜ਼ਮ ਹੈ, ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ, ਪੇਸ਼ੈਂਟ ਆਕਸੀਜਨ ਤੇ ਆ, ਠੀਕ ਹੈ ਜੀ।